ਆ ਗਏ ਵੀਰੇ ਆਪਣੇ ਭਾਈ ਬਚਿੱਤਰ ਸਿੰਘ ਜੀ ਤੇ ਇਹਨਾਂ ਬਾਰੇ ਵੀਰੇ ਜੀ ਆਪਾਂ ਨੂੰ ਦੱਸ ਦਈਏ ਹਨਾ ਕਈ ਜਵਾਕ ਦੇਖਦੇ ਨੇ ਆਪਣੀ ਵੀਡੀਓ ਤੇ ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਹਨਾ ਕਹਿੰਦੇ ਜਦੋਂ ਇੱਕ ਹਾਥੀ ਨੂੰ ਸ਼ਰਾਪ ਲਾਗੇ ਭੇਜਿਆ ਗਿਆ ਉਹ ਸੋਹਣੀ ਲੱਗਦੀ ਆ ਵੈਸੇ ਸਿਲੈਂਸਰ ਆਪਣਾ ਠੀਕ ਆ ਜੈਕ ਬਾਰੇ ਦੱਸੋ ਵੀਰੇ ਬੈਓ ਥੱਲੇ ਦੇਖੋ ਵੀਰੇ ਆਪਾਂ ਤੁਹਾਨੂੰ ਡਾਲਾ ਖੋਲ ਕੇ ਦਿਖਾਉਣੇ ਆ ਅੰਦਰੋਂ ਵੀ ਸਫਾਈ ਦਿਖਾਉਣੇ ਆ ਇੱਕ ਕਿੰਨੀ ਕਰੀ ਹੋਈ ਆ ਵੀਰੇ ਨੇ ਹਾਂਜੀ ਵੀਰੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਸਵਾਗਤ ਕਰਦੇ ਆ ਤੁਹਾਡਾ ਅੱਜ ਦੀ ਵੀਡੀਓ 'ਚ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਤੁਹਾਡੇ ਲਈ ਨਵੇਂ-ਨਵੇਂ ਟਰਾਲੇ ਤੇ ਅੱਡ-ਅੱਡ ਸਾਈਜ਼ ਦੇ ਟਰਾਲੇ ਲੈ ਕੇ ਆਉਣੇ ਆ ਤੇ ਅੱਜ ਆਪਾਂ ਪਹੁੰਚੇ ਆ ਵੀਰੇ ਕਨੌਰ ਪਿੰਡ ਵੀਡੀਓ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਵੀਰੇ ਨਾਲ ਅਮਰਜੀਤ ਸਿੰਘ ਉਹ ਫਕਾਲਾ ਕਾਲਾ ਵੀ ਕਹਿੰਦੇ ਨੇ ਵੀਰੇ ਨੂੰ ਪਿੰਡ 'ਚ ਜਿਨ੍ਹਾਂ ਨੇ ਇਹ ਟਰਾਲੇ ਬਣਾਏ ਆ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਹਾਲ ਆ ਵੀਰੇ ਬੜੇ ਠੀਕ ਹੋ ਗਏ ਠੀਕ ਹੂੰ ਕਿਹੜਾ ਸਾਈਜ਼ ਆ ਵੀਰੇ ਆਪਣੇ ਕੋਲ ਅੱਜ ਦੇ ਟਰਾਲੇ 11.5 ਦੇ ਟਰਾਲਾ ਕਿਹੜਾ ਮਾਲ ਆ ਇਹਨੂੰ ਇਹ ਕਿ ਇਹਨਾਂ ਸਾਈਜ਼ ਹੋਰ ਬਣਵਾਉਣਾ ਆਲ ਸਾਈਜ਼ ਵੀ ਬਣਵਾ ਲੈ ਆਲ ਸਾਈਜ਼ ਵੀ ਬਣਾ ਦਨੇ ਕਿਹੜੀਆਂ ਵੀਰੇ ਕਿਹੜੀਆਂ ਐਂਗਲਾਂ ਨੇ ਆਪਣੇ ਦੋ ਡੇਢ ਦੀ ਐਂਗਲ ਹੈ ਦੋ ਡੇਢ ਦੀ ਐਂਗਲਾਂ ਨੇ ਠੀਕ ਆ ਚਾਸੀ ਵੀਰੇ 10 ਇੰਚੀ 10 ਚਸ 10 ਇੰਚੀ ਤੇ ਜਿਹੜੀ ਵਿਚ ਪੈਂਦੀ ਹੈ ਜੈਕ ਦੇ ਉਹ 5 ਢਾਈ 5 ਢਾਈ ਠੀਕ ਆ ਵੀਰੇ ਅੱਜ ਆਪਾਂ ਗੱਲਬਾਤ ਕਰਦੇ ਆ ਆਹ ਆਪਣੀ ਲੇਜ਼ਰ ਕਟਿੰਗ ਲੇਜ਼ਰ ਕਟਿੰਗ ਇਹ ਕਟਵਾਉਣੇ ਹੋ ਵੀਰੇ ਫਿਰ ਹਾਂ ਹਾਂ ਵਿਚੀਆਂ ਸਾਰਾ ਕੁਝ ਬਿੱਡ ਪਲਾਜ਼ਮਾ ਵੀ ਲਾ ਦਨੇ ਆ ਤੁਸੀਂ ਪਲਾਜ਼ਮਾ ਵੀ ਲਾ ਦਨੇ ਆ ਠੀਕਾ ਚਾਦਰ ਕਿੰਨੀ ਗੇਜ ਦੀ ਆ ਗਈ ਵੀਰੇ ਫਿਰ ਆਪਣੀ ਇਹਦੀ ਚਾਦਰ 12 ਗੇਜ ਤੇ 8 ਗੇਜ ਹਿੱਸਾ ਕਿਹੜਾ ਲਾਇਆ ਇਹਨੂੰ ਆਪਾਂ ਹਿੱਸਾ 4 ਇੰਚੀ ਦਾ 4 ਇੰਚੀ ਟਾਟਾ ਦੀਆਂ ਆਪਾਂ ਕਿੰਨੇ ਨੱਟੀ ਆ ਵੀਰੇ 10 ਨੱਟ 10 ਨੱਟ ਤੇ ਰਿੰਮ ਦਾ ਕੀ ਹਿਸਾਬ ਕਰਦੇ ਹੋ ਤੁਸੀਂ ਫਿਰ ਵਿੱਚੇ ਵਿੱਚੀ ਰਿੰਮ ਰੂਮ ਵਜ਼ਨ ਦੇ ਹਿਸਾਬ ਨਾਲ ਵਜ਼ਨ ਦੇ ਹਿਸਾਬ ਨਾਲ ਕਿਵੇਂ ਬਣਾਉਣੇ ਆ ਵੀਰੇ ਇੱਕ ਤੁਸੀਂ ਮੂਬੀ ਜਾਂ ਵਜ਼ਨ ਵਜ਼ਨ ਦੇ ਹੀ ਬਣਾ ਦਿੰਦੇ ਮੂਬੀ ਬਣਾ ਦਿੰਦੇ ਘੇਰਾ ਠੀਕ ਆ ਵੀਰੇ ਤੁਸੀਂ ਕੀ ਪ੍ਰਾਈਸ ਲੈਣੇ ਹੋ ਜੇ ਅਗਲਾ ਮਾੜ ਦਵੇ ਸਾਨੂੰ ਤਾਂ ਵੀ ਸਿਰਫ ਕਿੰਨੀ ਲੇਬਰ ਲੈਣੀ ਹੈ ਲੇਬਰ 20000 ਰੁਪਏ 20000 ਰੁਪਏ ਕੰਮ ਓਕੇ ਇਹ ਪਿੱਛੇ ਬੈਕ ਕੈਮਰਾ ਮੈਂ ਵੀਰੇ ਨਾਲ ਗੱਲ ਕਰ ਰਿਹਾ ਸੀ ਵੀ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਨੂੰ ਕੰਮ ਕਰਦੇ ਨੂੰ ਵੀਰੇ ਨੂੰ ਘੱਟੋ ਘੱਟ 15 ਤੋਂ 20 ਸਾਲ ਦਾ ਐਕਸਪੀਰੀਅੰਸ ਆ ਵੀਰੇ ਜਦੋਂ ਦਾ ਵੀਰੇ ਟਰਾਲੀਆਂ ਬਣਾ ਰਿਹਾ ਤੇ ਤੁਸੀਂ ਗੱਲ ਨੋਟ ਕਰੋ ਦੇਖੋ ਕਿੰਨਾ ਐਕਸਪੀਰੀਅੰਸ ਆ ਵੀਰੇ ਨੂੰ ਹੁਣ ਤਾਂ ਚੀਜ਼ ਵੀ ਕਿੰਨੀ ਵਧੀਆ ਬਣਾਉਂਦਾ ਹੋਊਗਾ ਇਹ ਚੀਜ਼ ਦਾ ਫਰਕ ਪੈਂਦਾ ਵੀਰੇ ਮਿਸਤਰੀ ਦਾ ਚੀਜ਼ ਤੇ ਜ਼ਰੂਰ ਫਰਕ ਪੈਂਦਾ ਹੈਗਾ ਇਹ ਚੀਜ਼ਾਂ ਧਿਆਨ ਰੱਖਿਆ ਕਰੋ ਜਦੋਂ ਤੁਸੀਂ ਕੋਈ ਚੀਜ਼ ਬਣਵਾਉਣੇ ਹੋ ਆ ਸ਼ੋਹ ਸੋਹਣੀ ਲੱਗਦੀ ਆ ਵੈਸੇ ਚਲੈਂਸਰ ਆਪਣਾ ਠੀਕ ਆ ਜੈਕ ਬਾਰੇ ਦੱਸੋ ਵੀਰੇ ਬੈਹੋ ਥੱਲੇ ਜੈਕ ਬ 33 ਚਾਹੀਦਾ 33 ਚਾ ਕਿਹੜੀ ਕੰਪਨੀ ਦਾ ਲੈਣੇ ਵੀਰੇ ਆਪਾਂ ਐਚ ਐਸ ਜੀ ਦਾ ਹੀ ਵਧੀਆ ਹੁੰਦਾ ਗਾ ਵਧੀਆ ਵਧੀਆ ਗਾਰੰਟੀ ਗਾਰੰਟੀ 6 ਮਹੀਨੇ ਉੱਪਰ ਤੱਕ ਚੱਕਦਾ ਪੂਰਾ ਹਾਂ ਹਾਂ ਪਰ ਆਜ ਓਕੇ ਆ ਜਾਣਾ ਅੜਦਾ ਤਾਂ ਨਹੀਂ ਹੈ ਨਾ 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 ਕੋਈ ਚੱਕਰੀ ਨਹੀਂ ਡਬਲ ਜੈਕ ਵੀ ਬਣਾ ਦਿੰਦੇ ਤੁਸੀਂ ਡਬਲ ਜੈਕ ਵੀ ਬਣਾ ਦਿੰਦੇ ਠੀਕ ਆ ਵੀਰੇ ਠੀਕ ਆ ਆਜੋ ਵੀਰੇ ਠੀਕ ਆ ਤੇ ਆ ਸਰੀਆ ਫਿਰ ਕਿਵੇਂ ਟੋਟਾ ਲਾਉਣੇ ਹੋ ਜਾ ਨਾ ਨਾ ਪੂਰਾ ਪੀਸ ਹੀ ਹੁੰਦਾ ਜੀ ਪੂਰਾ ਪੀਸ ਹੁੰਦਾ ਐਂਡ ਤੱਕ ਨਾ ਪੂਰਾ ਪੀਸ ਹੁੰਦਾ ਠੀਕ ਆ ਬਾਈ ਆ ਹੁਣ ਗੱਲ ਕਰਦੇ ਆ ਵੀਰੇ ਆਪਾਂ ਡਾਲੇ ਦੀ ਕਿਹੜੇ ਚੈਨਲ ਲਾਏ ਨੇ ਵੀਰੇ ਆਪਾਂ 42 ਦਾ ਚੈਨਲ 42 ਦਾ ਚੈਨਲ ਲਾਇਆ ਠੀਕ ਆ ਬਾਈ ਤੇ ਆਦੇ ਬਾਰੇ ਦੱਸੋ ਕੁਝ ਆਪਣੀ ਕਿੰਨੇ ਦੀ ਲੱਗਦੀ ਹੈ ਇਹ ਓਕੇ ਹੈ ਹੈਗੀ ਜੀ 6 ਛੋਟ ਮੋਟੀ ਇਹ ਪਿੱਛੇ ਜੋੜਦੇ ਆ ਤੁਸੀਂ ਇਹਦੇ ਨਾਲ ਹਨਾ ਹਾਂ ਹਾਂ ਅੰਦਰ ਵੀ ਪਲੇਟ ਠੀਕ ਆ ਜਦੋਂ ਵੀਰੇ ਆਪਾਂ ਡਾਲਾ ਇੱਕ ਛੜਦੇ ਆ ਡੈਂਟ ਤਾਂ ਨਹੀਂ ਪੈਂਦਾ ਇਹਦਾ ਓਰੇ ਜਿਹਦਾ ਨਾਲ ਨਹੀਂ ਲੱਗਦਾ ਹੈਗਾ ਨਾਲ ਲੱਗਦਾ ਤਾਂ ਨਹੀਂ ਹੈਗਾ ਨਾਲ ਨਹੀਂ ਲੱਗਦਾ ਬਸ ਨਾਲ ਸਾਈਡ ਤੇ ਵੀ ਖੁੱਲਦਾ ਦਾ ਬੰਦ ਸਾਈਡ ਸਾਈਡ ਤੇ ਵੀ ਖੁੱਲਦਾ ਦਿਖਾ ਦਿਓ ਇੱਕ ਵਾਰੀ ਆ ਆਪਣਾ ਲੋਕ ਆ ਗਿਆ ਅੱਛਾ ਵੀਰੇ ਠੀਕ ਆ ਠੀਕ ਆ ਦੇਖੋ ਵੀਰੇ ਆਪਾਂ ਤੁਹਾਨੂੰ ਡਾਲਾ ਕੋਲ ਕੇ ਦਿਖਾਉਣੇ ਆ ਅੰਦਰੋਂ ਵੀ ਸਫਾਈ ਦਿਖਾਉਣੇ ਆ ਇੱਕ ਕਿੰਨੀ ਕਰੀ ਹੋਈ ਆ ਵੀਰੇ ਨੇ ਦੇਖੋ ਵੀਰੇ ਦੇਖੋ ਵੀਰੇ ਟਰਾਲੀ ਦੀ ਤੁਸੀਂ ਰੰਗਤ ਦੇਖੋ ਵੀਰੇ ਰੰਗ ਕਿੰਨਾ ਗਲੋਲੋ ਪੈਂਦਾ ਗਾ ਕੰਮ ਦੇਖੋ ਇੱਕ ਵਾਰ ਵੀਰੇ ਦਾ ਮਾਇਆ ਪੂਰਾ ਸਫਾਈ ਚ ਹੁੰਦਾ ਸਫਾਈ ਦੇਖੋ ਵੀਰੇ ਦੀ ਕਿੰਨੀ ਹੈ ਨਾ ਵੀ ਲੋਕਾਂ ਵਾਂਗੂ ਵਾਹਾ ਵੜ ਦਾਂਗੇ ਉਹ ਦੇਖੋ ਵੀਰੇ ਆ ਬਲੈਕ ਰੰਗ ਆ ਗਿਆ ਆਪਣਾ ਵਾਈਟ ਤੇ yellow ਦਾ ਕੰਬੀਨੇਸ਼ਨ ਆ ਇਹ ਤਰਾ ਵੀ ਨਾਲ ਆਪਾਂ ਸ਼ੌਂਕ ਨਾਲ ਹੀ ਪਰ ਬਣਾਉਣੇ ਵਧੀਆ ਨੇ ਵੀਰਾ ਕਹਿੰਦਾ ਸ਼ੌਂਕ ਨਾਲ ਟਰਾਲੀ ਬਣਾਉਣੇ ਆ ਜਿਵੇਂ ਇੱਕ ਵਾਰੀ ਕੰਮ ਕਰਦੇ ਤਾਂ ਸ਼ੌਂਕ ਨਾਲ ਕਰਦੇ ਆ ਲਵਾ ਦੇ ਵੀਰੇ ਇਧਰੋਂ ਤੇ ਆ ਆਗੇ ਵੀਰੇ ਆਪਣੇ ਭਾਈ ਬਚਿੱਤਰ ਸਿੰਘ ਜੀ ਤੇ ਇਹਨਾਂ ਬਾਰੇ ਵੀਰੇ ਜੇ ਆਪਾਂ ਨੂੰ ਦੱਸ ਦਈਏ ਹਨਾ ਕਈ ਜਵਾਕ ਦੇਖਦੇ ਨੇ ਆਪਣੀ ਵੀਡੀਓ ਤੇ ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਹਨਾ ਕਹਿੰਦੇ ਜਦੋਂ ਇੱਕ ਹਾਥੀ ਨੂੰ ਸ਼ਰਾਪ ਲਾਗੇ ਭੇਜਿਆ ਗਿਆ ਤਾਂ ਗੁਰੂ ਸਾਹਿਬ ਕਹਿੰਦੇ ਜਾ ਬਚਿੱਤਰ ਸਿੰਘਾ ਉਸ ਹਾਥੀ ਨੂੰ ਠੱਲ ਪਾ ਤਾਂ ਬਚਿੱਤਰ ਸਿੰਘ ਜੀ ਕਹਿੰਦੇ ਵੀ ਜੇ ਗੁਰੂ ਸਾਹਿਬ ਥੋੜਾ ਥਾਪੜਾ ਹੋਵੇ ਨਾ ਤਾਂ ਮੈਂ ਇਰਾਵਤ ਹਾਥੀ ਨੂੰ ਵੀ ਤੁਹਾਡੇ ਪੈਰਾਂ 'ਚ ਡੇਗਦਾ ਲਿਆ ਕੇ ਦੇਖੋ ਤੁਸੀਂ ਗੁਰੂ ਦੇ ਥਾਪੜੇ 'ਚ ਕਿੰਨੀ ਪਾਵਰ ਆ ਗਈ ਆਪਾਂ ਇਸ ਚੀਜ਼ ਨੂੰ ਇਗਨੋਰ ਮਾਰ ਦਿੰਨੇ ਆ ਫਿਰ ਭਾਈ ਬਚਿੱਤਰ ਸਿੰਘ ਜੀ ਬਾਹਰ ਗਏ ਤੇ ਜਦੋਂ ਉਹਨਾਂ ਨੇ ਦੇਖਿਆ ਹਾਥੀ ਪੂਰਾ ਲੋਹੇ ਨਾਲ ਤਣਿਆ ਹੋਇਆ ਪੂਰਾ ਮੁਕਟ ਲਾਇਆ ਹੋਇਆ ਸੱਤ ਤਵੀਆਂ ਦਾ ਮੁਕਟ ਲੱਗਿਆ ਹੋਇਆ ਸੀ ਕਹਿੰਦੇ ਤੇ ਭਾਈ ਬਚਿੱਤਰ ਸਿੰਘ ਜੀ ਗੁਰੂ ਦਾ ਥਾਪੜਾ ਲੈ ਕੇ ਅੱਗੇ ਗਏ ਤੋ ਉਹਨਾਂ ਨੇ ਘੋੜੇ ਦੇ ਪਿੱਠ ਤੇ ਚੜਕੇ ਆਏ ਜੀ 나ਗਣੀ ਮਾਰੀ ਜਿਹੜੀ ਗੁਰੂ ਸਾਹਿਬ ਨੇ ਉਹਨਾਂ ਨੂੰ ਦਿੱਤੀ ਸੀ ਕਹਿੰਦੇ ਜਿਹੜੀ 나ਗਣੀ ਸੀ ਉਹ ਤਵੀਆਂ ਪਾਰ ਕਰਦੀ ਹਾਥੀ ਦਾ ਸਿਰ ਪਾੜਦਾ ਸੀ ਜੇ ਦੇਖੋ ਕਿੰਨੀ ਪਾਵਰ ਹੈ ਇਹ ਚੀਜ਼ ਨੂੰ ਆਪਾਂ ਇਗਨੋਰ ਕਰਦੇ ਆ ਆਪਣੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਇਤਿਹਾਸ ਬਾਰੇ ਦੱਸਿਆ ਕਰੋ ਵੀਰੇ ਥੋੜਾ ਬਹੁਤ ਤਾਂ ਕਿ ਉਹਨਾਂ ਨੂੰ ਪਤਾ ਲੱਗਿਆ ਆਪਾਂ ਕਿੱਥੇ ਜੰਮਦੇ ਆ ਆਜੋ ਵੀਰੇ ਆਪਾਂ ਲੈਨੇ ਆ ਹੋਰ ਜਾਣਕਾਰੀ ਵੀਰੇ ਤੋਂ ਆਜੋ ਵੀਰੇ ਕਰੋ ਜਾਲੀ ਜਾਲੀ ਸਮੇਤ ਹੀ ਹੋ ਵੀਰੇ ਜਾਲੀ ਸਮੇਤ ਠੀਕ ਆ ਵੀਰੇ ਕਿਹੜਾ ਰੰਗ ਕਰਿਆ ਆਪਾਂ ਜੀ 2 ਕੇ ਰੰਗਾ ਬੱਤੇ 16 ਕਿਵੇਂ ਵੀਰੇ ਮੈਂ ਸੁਣਿਆ 14 ਨਹੀਂ ਹੁੰਦੇ ਬੱਤੇ ਹੁੰਦੇ ਆਂ 11 ਫੁੱਟੀ ਦੇ ਫਿਰ ਇਹ 16 ਕਿਵੇਂ ਵੱਧਨੇਗੇ ਤੋਂ ਵੱਧ ਲਾਇਨੇ ਚਾ ਮਜ਼ਬੂਤੀ ਕਰਕੇ ਮਜ਼ਬੂਤੀ ਕਰਕੇ ਆਜੋ ਵੀਰੇ ਆਜੋ 14 ਬੱਤੇ ਇੱਕ ਟੂਲ ਬਾਕਸ ਖੋਲ ਕੇ ਦਿਖਾਓ ਫਿਰ ਇਹਦਾ ਕਿਰਾਂ ਦੇਖੋ ਵੀਰੇ ਅੰਦਰੋਂ ਇਹ ਆਪਣਾ ਟੂਲ ਬਾਕਸ ਜੇ ਆਪਾਂ ਕੋਈ ਚੀਜ਼ ਰੱਖਣੀ ਆ ਸਮਾਨ ਰੱਖਣਾ ਠੀਕ ਆ ਆ ਆਪਣੀ ਪਲਾਜ਼ਮਾ ਕੁਟੇ ਜਾਦੀ ਉੱਪਰ ਤੇ ਇੱਕ ਵਾਰੀ ਆ ਦੇਖੋ ਦੇਖੋ ਵੀਰੇ

ਟਾਇਰ ਤੂੰ ਛੋੜ ਦੇ ਆਪਣੇ ਟਾਇਰ ਆਪਦੇ ਨੇ ਇੱਥੇ ਪਾ ਦੇ ਜੇ ਅਗਲੇ ਨੇ ਕੱਢ ਕੇ ਪਾਉਣ ਨੇ ਅਗਲਾ ਪਾ ਸਕਦਾ ਠੀਕ ਆ ਆਪਣਾ ਤੁਸੀਂ ਬੱਸ ਸਾਈਡ ਪਾਉਂਦੇ ਤੁਸੀਂ ਲਾ ਲੋਗੇ ਹਾਂ ਠੀਕ ਆ ਬេរੇ ਠੀਕ ਆ ਹੋਰ ਕੋਈ ਜਾਣਕਾਰੀ ਜਿਹੜੀ ਰਹਿ ਗਈ ਹੋਵੇ ਇਹਦੇ ਬਾਰੇ ਦੱਸਣ ਵਾਲੀ ਤੁਹਾਡੇ ਹਿਸਾਬ ਨਾਲ ਮੈਨੂੰ ਨਾ ਪਤਾ ਹੋਵੇ ਜਿਹੜੀ ਦਰਸ਼ਕਾਂ ਤੱਕ ਪਹੁੰਚੇ ਵੀ ਆ ਚੀਜ਼ ਵੀਰੇ ਆਓ ਇੱਥੇ ਕੰਮ ਕਰਾਓ ਹਾਂ ਕੋਈ ਗੱਲ ਨਹੀਂ ਜੇ ਮੰਨ ਕੇ ਚੱਲ ਵੀ ਜੇ ਕੋਈ ਨੇ ਸਾਈਡ ਤੇ ਬਣਵਾਉਣੀ ਟਰਾਲੀ ਹਾਂਜੀ ਵੀਰੇ 11 ਤੋਂ ਲੈ ਕੇ 16 18 ਫੁੱਟ ਤੱਕ ਜਿੰਨੀ ਮਰਜ਼ੀ ਬਣਵਾ ਸਕਦਾ ਸਾਰੇ ਸਾਈਜ਼ ਬਣਵਾ ਸਕਦਾ ਕੋਈ ਮਰਜ਼ੀ ਮਾਲ ਲਵਾ ਸਕਦਾ ਵੀ ਜਿਹੜਾ ਮਰਜ਼ੀ ਮਾਲ ਟਾਟਾ ਦਾ ਇਹ ਨੀ ਕਿਹੜਾ ਇਹਦਾ ਮਟਰ ਇੱਕ ਕਹਿੰਦੇ ਵੀਰੇ ਟਾਟਾ ਦਾ ਪੁਰਾਣਾ ਮਾਲ ਲੱਗਦਾ ਹੁੰਦਾ ਟਰਾਲੀਆਂ ਤੇ ਨਵਾਂ ਹੋਊਗਾ ਨਵਾਂ ਲਾਉਣੀ ਆ ਜਮਾ ਨਵਾਂ ਨਵਾਂ ਮਾਲ ਠੀਕ ਆ ਜੇ ਕਹਿ ਕੇ ਲਵਾਵੇ ਬੰਦਾ ਕੋਈ ਕਹਿ ਕੇ ਵੀ ਲਵਾਉਂਦੇ ਨੇ ਨਾ ਕਈ ਟਰਾਲੀ ਬਣਵਾਉਂਦੇ ਨੇ ਵੀ ਆ ਸਾਮਾਨ ਤੁਸੀਂ ਲਾ ਦਿੰਦੇ ਹੋ ਲਾਉਂਦੀ ਨਹੀਂ ਹੈਗੇ ਮਤਲਬ ਕੰਪਲੇਂਟ ਦਾ ਕੰਮ ਹੀ ਨਾ ਮੀਟਦਾ ਹਾਂ ਜਮਾ ਨਮਾ ਮਾਲ ਇੱਕ ਫਰਸ਼ ਬਾਰੇ ਦੱਸੋ ਵੀਰੇ ਕਿੰਨੇ ਐਮ ਐਮ ਫਰਸ਼ ਇਹਦਾ ਫਰਸ਼ ਇਹਦਾ 8 ਗੇ ਦਾ 4 ਐਮ ਐਮ ਠੀਕ ਹੈ 4 ਐਮ ਐਮ ਤੇ ਜੇ ਜਹਾਜੀ ਲਗਾਉਣਾ ਹੋਵੇ ਜਹਾਜੀ ਵੀ ਲੱਗ ਜੂਗਾ ਚਾਜੀ ਵੀ ਲਾ ਦੋਗੇ ਠੀਕ ਹੈ ਹੋਰ ਵੀਰੇ ਕੀ ਪ੍ਰਾਈਸ ਆ ਵੀਰੇ ਆਪਣੇ ਟਰਾਲੇ ਦਾ ਇਹਦਾ 1,75,000 1,75,000 ਤੁਹਾਡੇ ਪਹਿਲਾਂ ਵੀ ਵੀਰੇ ਇੱਕ ਇੱਥੇ ਦੀ ਆਪਾਂ ਵੀਡੀਓ ਪਾਈਆਂ ਸੀ ਵੀਰੇ ਨਾਲ ਹਨਾ ਤੋਂ ਨੇ ਉਹਨੂੰ ਬਹੁਤ ਪਿਆਰ ਦਿੱਤਾ ਵੀਰ ਬਣ ਕੇ ਹੋ ਰਹੇ ਇਹ ਵੀਡੀਓ ਨੂੰ ਪਿਆਰ ਦਿਓ ਤੇ ਵੀਰੇ ਨੂੰ ਕੰਟੈਕਟ ਕਰੋ ਵੀਰੇ ਦਾ ਨੰਬਰ ਆਪਾਂ ਥੱਲੇ ਦੇ ਰਹੇ ਹਾਂ ਹਨਾ ਕੋਈ ਜਾਣਕਾਰੀ ਲੈਣੀ ਹੈ ਵੀਰੇ ਤੋਂ ਉਹ ਲੈ ਲਓ ਆਪਾਂ ਖੜੇ ਆ ਵੀਰੇ ਕਨੌਰ ਪਿੰਡ ਪੂਰੀ ਤੋਂ ਸ਼ੇਰਪੁਰ ਦੇ ਵਿਚਾਲੇ ਤੇ ਵੀਰੇ ਨਾਲ ਕੰਟੈਕਟ ਕਰ ਲਓ ਤੁਸੀਂ ਜਾਣਕਾਰੀ ਪ੍ਰਾਪਤ ਕਰੋ ਹਨਾ ਆ ਪਾਈਪ ਕਿਹੜੀ ਪਾਈਪ ਵੀਰੇ ਤਿਆਰ ਕਰਾਉਣੇ ਮੱਛੀ ਹੁੱਕ ਜੀ ਵੀ ਅੱਛਾ ਮੱਛੀ ਹੁੱਕ ਜੀ ਵੀ ਤਿਆਰ ਕਰ ਦਿੰਨੇ ਆ ਅੱਛੀ ਹੁੱਕ ਜੀ ਵੀ ਕਰ ਦਿੰਨੇ ਆ ਠੀਕ ਆ ਵੀਰੇ ਉਹ ਚ ਫਰਕ ਕੀ ਆ ਉਹ ਦਾ ਤੇ ਇਹ ਦਾ ਇਹ ਛੱਦੇ ਘਰ ਵਾਲੀ ਹੈਗੀ ਅੱਛਾ ਜੀ ਉਹ ਨੀਵੇਂ ਘਰ ਵਾਲੀ ਹੋ ਜੀ ਉਹ ਨੀਵੇਂ ਘਰ ਵਾਲੀ ਹੋ ਜੂਗੀ ਠੀਕ ਆ ਫਾਇਦਾ ਦੋਨਾਂ ਚੋਂ ਕੀ ਦਾ ਵੱਧਾ ਫਾਇਦਾ 11 ਫੁੱਟੀ ਦੇ ਤਾਂ ਇਹੀ ਚੱਲ ਜੀ ਜ਼ਿਆਦਾਤਰ ਠੀਕ ਆ ਜੀ 12 ਤੋਂ ਬਾਅਦ ਉਹ ਫਿਰ ਉਹ ਲੱਗਦੀ ਹੈ ਕਟਿੰਗ ਚ ਕੋਈ ਨਿੱਕ ਦਿੱਕਤ ਨਹੀਂ ਕੋਈ ਚੱਕਰ ਨਹੀਂ ਕੋਈ ਦਿੱਕਤ ਨਹੀਂ ਠੀਕ ਆ ਵੀਰੇ ਠੀਕ ਆ ਠੀਕ ਆ ਵੀਰੇ ਤੁਹਾਡੇ ਲਈ ਆਪਾਂ ਐਮੀ ਟਰਾਲੇ ਲੈ ਕੇ ਆਉਂਦੇ ਰਹਾਂਗੇ ਵੀਰੇ ਦਾ ਸਾਰੀ ਜਾਣਕਾਰੀ ਲੋਕੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ ਚ ਦੇ ਦਾਂਗੇ ਆਪਾਂ نیچے ਵੀਰੇ ਦਾ ਨੰਬਰ ਦੇ ਦਾਂਗੇ ਵੀਰੇ ਨਾਲ ਕੰਟੈਕਟ ਕਰੋ ਵੀਰੇ ਨਾਲ ਜਾਣਕਾਰੀ ਸਾਂਝੀ ਕਰੋ ਮੇਲੋ ਵੀਰੇ ਨੂੰ ਆ ਕੇ ਵੀਰੇ ਦਾ ਬਹੁਤ ਵਧੀਆ ਕੰਮ ਆ ਦੇਖੋ ਰੰਗ ਦੇਖੋ ਲਿਸ਼ਕੋਰਾ ਮਾਰਦਾ 2K ਰੰਗ ਆ ਵੀਰੇ ਕਿਸੇ ਚੀਜ਼ ਦੀ ਕੋਈ ਵੀ ਕੰਪਲੇਂਟ ਨਹੀਂ ਆਉ ਕਿਉਂਕਿ ਆਪਣਾ ਇਹ ਪਰਸਨਲ ਚੈਨਲ ਆ ਇਹਤੇ ਆਪਾਂ ਸਿਰਫ ਉਹੀ ਚੀਜ਼ਾਂ ਪਾਣੇ ਜਿਹੜੀਆਂ ਵਧੀਆ ਬਣਦੀਆਂ ਨੇ ਤੇ ਜਿਹੜੇ ਵਧੀਆ ਬਣਾਉਂਦੇ ਨੇ ਉਹਨਾਂ ਵਾਰੀ ਆਪਾਂ ਜਾਣਕਾਰੀ ਸਾਂਝੀ ਕਰਦੇ ਥੋਡੇ ਨਾਲ ਠੀਕ ਆ ਵੀਰੇ ਅੱਗੇ ਤੁਹਾਡੇ ਲਈ ਐਵੇਂ ਹੀ ਵਧੀਆ ਤੋਂ ਵਧੀਆ ਟਰਾਲੇ ਲੈ ਕੇ ਆਉਂਦੇ ਰਹਾਂਗੇ ਧੰਨਵਾਦ ਜਿਹੜੇ ਵੀਰਾਂ ਨੇ ਆਪਾਂ ਨੂੰ ਇੱਕ ਵੀਰੇ ਸਬਸਕ੍ਰਾਈਬ ਕਰ ਲਓ ਜਿਹੜੇ ਵੀਰੇ ਦੇਖਦੇ ਜ਼ਰੂਰ ਨੇ ਵੀਡੀਓ ਪਰ ਸਬਸਕ੍ਰਾਈਬ ਨਹੀਂ ਕਰਦੇ ਆਪਣਾ ਚੈਨਲ ਸਬਸਕ੍ਰਾਈਬ ਕਰੋ ਲਾਈਕ ਕਮੈਂਟ ਸ਼ੇਅਰ ਕਰ ਦਿਓ ਤਾਂ ਕਿ ਜਿਹਨੂੰ ਲੋੜ ਆ ਵੀਰੇ ਉਹਦੇ ਤੱਕ ਆਪਣੀ ਟਰਾਲੀ ਜ਼ਰੂਰ ਪਹੁੰਚੇ ਤੇ ਉਹ ਤੱਕ ਜਾਣਕਾਰੀ ਪਹੁੰਚੇ ਤੇ ਕਿਸੇ ਦਾ ਵੀਰੇ ਫਾਇਦਾ ਹੋਵੇ ਠੀਕ ਆ ਵੀਰੇ ਮਿਲਦੇ ਆ ਤੁਹਾਨੂੰ ਅੱਗੇ ਆਪਾਂ ਟਰਾਲੀ ਲੈ ਕੇ ਧੰਨਵਾਦ ਇਸ ਤਰ੍ਹਾਂ ਚੈਨਲ ਨਾ ਬੰਨੀ ਰਹੋ